ਆਸਣ ਲੋਇ ਲੋਇ ਭੰਡਾਰ। ਉਸ ਦਾ ਨਿਵਾਸ ਤੇ ਭੰਡਾਰੇ ਹਰੇਕ ਲੋਕ ਵਿੱਚ ਹਨ। ਜੋ ਕਿਛ ਪਾਇਆ ਸੋ ਏਕਾ ਵਾਰ। ਉਹਨਾਂ ਵਿੱਚ ਜੋ ਕੁਝ ਹੈ ਸੋ ਇੱਕੋ ਵਾਰ ਪਾਇਆ ਹੈ। ਕਰ ਕਰ ਵੇਖੈ ਸਿਰਜਣਹਾਰ। ਰਚਨਹਾਰ ਰਚ ਰਚ ਕੇ ਰਚਨਾ ਨੂੰ ਵੇਖਦਾ ਹੈ। ਨਾਨਕ ਸੱਚੇ ਕੀ ਸਾਚੀ ਕਾਰ। ਉਸ ਸੱਚੇ ਦੀ ਰਚਨਾ ਵੀ ਸੱਚੀ ਹੈ। ਆਦੇਸ ਤਿਸੈ ਆਦੇਸ। ਆਦਿ ਅਨੀਲ ਅਨਾਦਿ ਅਨਾਹਦ ਜੁਗਿ ਜੁਗਿ ਏਕੋ ਵੇਸ। ਉਸ ਨੂੰ ਨਮਸਕਾਰ ਹੈ, ਨਮਸਕਾਰ ਹੈ, ਜੋ ਮੁੱਢ ਹੈ, ਰੰਗ ਰਹਿਤ ਹੈ, ਆਦਿ ਰਹਿਤ ਹੈ, ਨਾਸ਼ ਰਹਿਤ ਹੈ ਅਤੇ ਜੁਗੋ ਜੁਗ ਇੱਕੋ ਹੀ ਰੂਪ ਹੈ। ਇਕ ਦੋ ਜੀਭੋ ਲੱਖ ਹੋਏ, ਲੱਖ ਹੋਏ ਲੱਖ ਵੀਸ। ਇੱਕ ਜੀਭ ਤੋਂ ਲੱਖਾਂ ਜੀਭਾਂ ਹੋ ਜਾਵਣ ਤੇ 1 ਲੱਖ ਤੋਂ 20 ਲੱਖ ਹੋ ਜਾਵਣ। ਲੱਖ ਲੱਖ ਗੇੜਾ ਆਖੀਐ ਏਕ ਨਾਮ ਜਗਦੀਸ। ਉਹਨਾਂ ਨਾਲ ਲੱਖ ਲੱਖ ਵਾਰ ਆਖੀਏ ਇੱਕ ਪਰਮੇਸ਼ਰ ਦੇ ਨਾਮ ਨੂੰ। ਏਤ ਰਾਹ ਪਤ ਪਉੜੀਆ ਚੜੀਐ ਹੋਇ ਇਕੀਸ। ਇਹ ਰਸਤੇ ਉੱਤੇ ਪਤੀਜੀ ਦੀਆਂ ਪੌੜੀਆਂ ਚੜ੍ਹੀਏ ਤਾਂ ਇੱਕ ਈਸ਼ਵਰ ਰੂਪ ਹੋ ਜਾਂਦਾ ਹੈ। ਸੁਨ ਗਲਾ ਆਕਾਸ ਕੀ ਕੀਟਾ ਆਈ ਰੀਸ। ਆਕਾਸ਼ ਦੀਆਂ ਗੱਲਾਂ ਸੁਣ ਕੇ ਕੀੜੀਆਂ ਨੂੰ ਰੀਸ ਆ ਜਾਂਦੀ ਹੈ। ਨਾਨਕ ਨਦਰੀ ਪਾਈਐ ਕੂੜੀ ਕੂੜੇ ਠੀਸ। ਈਸ਼ਵਰ ਨੂੰ ਕਿਰਪਾ ਦ੍ਰਿਸ਼ਟੀ ਨਾਲ ਪਾਈਦਾ ਹੈ, ਝੂਠਿਆਂ ਦੀਆਂ ਗੱਪਾਂ ਝੂਠ ਹੀ ਹੁੰਦੀਆਂ ਹਨ। ਆਖਨ ਜੋਰ ਚੁਪੈ ਨ ਜੋਰ। ਨਾ ਆਖਣ ਵਿੱਚ ਜ਼ੋਰ ਹੈ, ਨਾ ਚੁੱਪ ਰਹਿਣ ਦਾ ਜ਼ੋਰ ਹੈ। ਜੋਰ ਨ ਮੰਗਨ ਦੇਨ ਨ ਜੋਰ। ਨਾ ਜ਼ੋਰ ਮੰਗਣ ਵਿੱਚ ਹੈ, ਨਾ ਜ਼ੋਰ ਕੁਝ ਦੇਣ ਵਿੱਚ ਹੈ। ਜੋਰ ਨ ਜੀਵਨ ਮਰਨ ਨ ਜੋਰ। ਨਾ ਜ਼ੋਰ ਜਿਊਣ ਵਿੱਚ ਹੈ, ਨਾ ਜ਼ੋਰ ਮਰਨ ਵਿੱਚ ਹੈ। ਜੋਰ ਨ ਰਾਜ ਮਾਲ ਮਨ ਸੋਰ। ਨਾ ਜ਼ੋਰ ਰਾਜ ਮਾਲ ਵਿੱਚ ਤੇ ਮਨ ਦੇ ਮੈਲੇ ਰੌਲੇ ਵਿੱਚ ਹੈ। ਜੋਰ ਨ ਸੁਰਤੀ ਗਿਆਨ ਵਿਚਾਰ। ਨਾ ਜ਼ੋਰ ਗਿਆਨ ਵਿਚਾਰ ਦੀ ਸੁਰਤੀ ਵਿੱਚ ਹੈ। ਜੋਰ ਨ ਜੁਗਤੀ ਛੁਟੈ ਸੰਸਾਰ। ਨਾ ਜ਼ੋਰ ਸੰਸਾਰ ਤੋਂ ਛੁੱਟਣ ਦੀ ਕਿਸੇ ਜੁਗਤੀ ਵਿੱਚ ਹੈ। ਜਿਸ ਹੱਥ ਜੋਰ ਕਰ ਵੇਖੈ ਸੋਇ। ਜਿਸ ਹੱਥ ਵਿੱਚ ਜ਼ੋਰ ਹੈ, ਉਹੀ ਕਰਕੇ ਵੇਖਦਾ ਹੈ। ਨਾਨਕ ਉਤਮ ਨੀਚ ਨ ਕੋਇ। ਉੱਤਮ ਤੋਂ ਨੀਚ ਕੋਈ ਨਹੀਂ ਹੈ। ਰਾਤੀ ਰੁੱਤੀ ਥਿਤੀ ਵਾਰ। ਰਾਤਾਂ, ਰੁੱਤਾਂ, ਥਿੱਤਾਂ ਤੇ ਦਿਨ। ਪਉਣ ਪਾਣੀ ਅਗਨੀ ਪਾਤਾਲ। ਹਵਾ, ਪਾਣੀ, ਅੱਗ ਤੇ ਪਾਤਾਲ। ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ। ਇਹਨਾਂ ਵਿੱਚ ਪ੍ਰਿਥਵੀ ਨੂੰ ਧਰਮ ਅਸਥਾਨ ਨਿਯਤ ਕਰਕੇ ਰੱਖਿਆ ਹੈ। ਤਿਸ ਵਿੱਚ ਜੀਅ ਜੁਗਤ ਕੇ ਰੰਗ। ਉਸ ਵਿੱਚ ਕਈ ਜੀਵ ਜੁਗਤੀਆਂ ਦੇ ਰੰਗਾਂ ਦੇ ਹਨ। ਤਿਨਕੇ ਨਾਮ ਅਨੇਕ ਅਨੰਤ। ਉਹਨਾਂ ਦੇ ਨਾਮ ਬੇਅੰਤ ਤੇ ਬੇਓੜਕ ਹਨ। ਕਰਮੀ ਕਰਮੀ ਹੋਇ ਵਿਚਾਰ। ਸਭ ਕਰਮਾਂ ਅਨੁਸਾਰ ਵਿਚਾਰ ਹੁੰਦੀ ਹੈ। ਸੱਚਾ ਆਪ ਸੱਚਾ ਦਰਬਾਰ। ਆਪ ਸੱਚਾ ਹੈ, ਉਸ ਦਾ ਦਰਬਾਰ ਸੱਚਾ ਹੈ। ਤਿੱਥੇ ਸੋਹਣ ਪੰਚ ਪਰਵਾਨ। ਉੱਥੇ ਪ੍ਰਵਾਨ ਹੋਏ ਸੰਤ ਸਭ ਸ਼ੋਭਨੀਕ ਹੁੰਦੇ ਹਨ। ਨਦਰੀ ਕਰਮ ਪਏ ਨਿਸਾਨ। ਕਿਰਪਾ ਦ੍ਰਿਸ਼ਟੀ ਨਾਲ ਬਖਸ਼ਿਸ਼ ਦਾ ਨਿਸ਼ਾਨ ਪੈਂਦਾ ਹੈ। ਕੱਚ ਪਕਾਈ ਉਥੇ ਪਾਏ। ਝੂਠ ਤੇ ਸੱਚ ਦੀ ਪਰਖ ਉੱਥੇ ਪੈਂਦੀ ਹੈ। ਨਾਨਕ ਗਿਆ ਜਾਪੈ ਜਾਇ। ਉੱਥੇ ਗਿਆਂ ਹੀ ਇਹ ਜਾਣਿਆ ਜਾਂਦਾ ਹੈ। ਧਰਮ ਖੰਡ ਕਾ ਇਹੋ ਧਰਮ। ਧਰਮ ਖੰਡ ਦਾ ਇਹੀ ਧਰਮ ਹੈ। ਗਿਆਨ ਖੰਡ ਕਾ ਆਖੋ ਕਰਮ।
ਹੁਣ ਗਿਆਨ ਖੰਡ ਦਾ ਕਰਤੱਬ ਕਹਿੰਦਾ ਹੈ। ਕੇਤੇ ਪਉਨ ਪਾਣੀ ਬੈਸੰਤਰ ਕੇਤੇ ਕਾਨ ਮਹੇਸ। ਉੱਥੇ ਕਈ ਪਵਨ, ਪਾਣੀ ਤੇ ਅਗਨੀਆਂ ਹਨ, ਕਈ ਕ੍ਰਿਸ਼ਨ ਤੇ ਸ਼ਿਵ ਹਨ। ਕੇਤੇ ਬਰਮੇ ਘਾੜਤ ਘੜੀਏ ਰੂਪ ਰੰਗ ਕੇ ਵੇਸ। ਕਈ ਬ੍ਰਹਮਾ ਰਚਨਾ ਰਚ ਰਹੇ ਹਨ ਕਈ ਰੂਪਾਂ, ਰੰਗਾਂ ਅਤੇ ਵੇਸਾਂ ਦੀ। ਕੇਤਿਆ ਕਰਮ ਭੂਮੀ ਮੇਰ ਕੇਤੇ ਕੇਤੇ ਧਰੂਪ ਦੇਸ। ਕਈ ਕਰਮ ਭੂਮੀਆਂ, ਕਈ ਸੁਮੇਰ ਪਰਬਤ, ਕਈ ਧਰੂ ਤੇ ਉਪਦੇਸ਼ ਕਰਤਾ ਹਨ। ਕੇਤੇ ਇੰਦ ਚੰਦ ਸੁਰ ਕੇਤੇ ਕੇਤੇ ਮੰਡਲ ਦੇਸ। ਕਈ ਇੰਦਰ, ਚੰਦਰ ਅਤੇ ਕਈ ਸੂਰਜ ਹਨ, ਕਈ ਦੇਸ਼ਾਂ ਦੇ ਇਲਾਕੇ ਹਨ। ਕੇਤੇ ਸਿੱਧ ਬੁੱਧ ਨਾਥ ਕੇਤੇ ਕੇਤੇ ਦੇਵੀ ਵੇਸ। ਕਈ ਸਿੱਧ ਬੁੱਧ ਤੇ ਕਈ ਨਾਥ ਹਨ, ਕਈ ਦੇਵੀਆਂ ਦੇ ਰੂਪ ਹਨ। ਕੇਤੇ ਦੇਵ ਦਾਨਵ ਮੁਨਿ ਕੇਤੇ ਕੇਤੇ ਰਤਨ ਸਮੁੰਦ। ਕਈ ਦੇਵਤੇ, ਦੈਂਤ ਤੇ ਕਈ ਮੁਨੀ ਹਨ ਅਤੇ ਕਈ ਰਤਨਾਂ ਦੇ ਸਮੁੰਦਰ ਹਨ। ਕੇਤਿਆ ਖਾਣੀ ਕੇਤਿਆ ਬਾਣੀ ਕੇਤੇ ਪਾਤ ਨਿੰਦ। ਕਈ ਜੀਵਾਂ ਦੀਆਂ ਖਾਣੀਆਂ, ਕਈ ਬੋਲੀਆਂ ਅਤੇ ਕਈ ਰਾਜਿਆਂ ਦੀਆਂ ਪਾਤਸ਼ਾਹੀਆਂ ਹਨ। ਕੇਤਿਆ ਸੁਰਤੀ ਸੇਵਕ ਕੇਤੇ ਨਾਨਕ ਅੰਤ ਨ ਅੰਤ। ਕਈ ਵੇਦ ਸੁਰਤੀਆਂ ਅਤੇ ਕਈ ਸੇਵਕ ਹਨ, ਕਿਸੇ ਦੇ ਅੰਤ ਦਾ ਅੰਤ ਨਹੀਂ ਆਉਂਦਾ। ਗਿਆਨ ਖੰਡ ਮਹਿ ਗਿਆਨ ਪ੍ਰਚੰਡ। ਗਿਆਨ ਖੰਡ ਵਿੱਚ ਗਿਆਨ ਤੇਜ਼ ਹੁੰਦਾ ਹੈ। ਤਿੱਥੇ ਨਾਦ ਬਿਨੋਦ ਕੋੜ ਅਨੰਦ। ਉੱਥੇ ਕਰੋੜਾਂ ਵਾਜਿਆਂ ਗਾਜਿਆਂ ਦਾ ਆਨੰਦ ਹੁੰਦਾ ਹੈ। ਸਰਮ ਖੰਡ ਕੀ ਬਾਣੀ ਰੂਪ। ਸਰਮ ਖੰਡ ਦੀ ਬਾਣੀ ਸੁੰਦਰ ਹੁੰਦੀ ਹੈ। ਤਿੱਥੇ ਘਾੜਤ ਘੜੀਏ ਬਹੁਤ ਅਨੂਪ। ਉੱਥੇ ਬਹੁਤ ਸੁੰਦਰ ਘਾੜਤ ਘੜੀਦੀ ਹੈ। ਤਾ ਕੀਆ ਗਲਾ ਕਥਿਆ ਨਾ ਜਾਏ। ਉਹਨਾਂ ਦੀਆਂ ਗੱਲਾਂ ਕਹੀਆਂ ਨਹੀਂ ਜਾ ਸਕਦੀਆਂ। ਜੇ ਕੋ ਕਹੇ ਪਿਛੇ ਪਛਤਾਏ। ਜੇ ਕੋਈ ਆਖੇ ਤਾਂ ਉਹ ਪਿੱਛੋਂ ਪਛਤਾਉਂਦਾ ਹੈ। ਤਿੱਥੇ ਘੜੀਏ ਸੂਰਤ ਮਤ ਮਨ ਬੁੱਧ। ਉੱਥੇ ਸੂਰਤ, ਮਤ, ਮਨ ਤੇ ਬੁੱਧੀ ਘੜੇ ਜਾਂਦੇ ਹਨ। ਤਿੱਥੇ ਘੜੀਏ ਸੁਰਾ ਸਿੱਧਾ ਕੀ ਸੁਧ। ਉੱਥੇ ਦੇਵਤਿਆਂ ਤੇ ਸਿੱਧ ਪੁਰਸ਼ਾਂ ਦੀ ਸੂਝ ਘੜੀਦੀ ਹੈ। ਕਰਮ ਖੰਡ ਕੀ ਬਾਣੀ ਜੋਰ। ਬਖਸ਼ਿਸ਼ ਖੰਡ ਦੀ ਬਾਣੀ ਜ਼ੋਰ ਵਾਲੀ ਹੁੰਦੀ ਹੈ। ਤਿੱਥੇ ਹੋਰ ਨ ਕੋਈ ਹੋਰ। ਉੱਥੇ ਹੋਰ ਕੋਈ ਦੂਜਾ ਨਹੀਂ ਹੁੰਦਾ। ਤਿੱਥੇ ਯੋਧ ਮਹਾਬਲ ਸੂਰ। ਉੱਥੇ ਮਹਾਬਲੀ ਯੋਧੇ ਤੇ ਸੂਰਮੇ ਹੁੰਦੇ ਹਨ। ਤਿਨ ਮਹਿ ਰਾਮ ਰਹਿਆ ਭਰਪੂਰ। ਉਹਨਾਂ ਵਿੱਚ ਪਰਮਾਤਮਾ ਭਰਪੂਰ ਹੋ ਰਿਹਾ ਹੈ। ਤਿੱਥੇ ਸੀਤੋ ਸੀਤਾ ਮਹਿਮਾ ਮਾਹਿ। ਉੱਥੇ ਉਹਨਾਂ ਦੇ ਮਨ ਮਹਿਮਾ ਵਿੱਚ ਜੋੜਿਆ ਹੋਇਆ ਹੈ। ਤਾ ਕੇ ਰੂਪ ਨ ਕਥਨੇ ਜਾਏ। ਉਹਨਾਂ ਦੇ ਰੂਪ ਕਥਨ ਨਹੀਂ ਕੀਤੇ ਜਾ ਸਕਦੇ। ਨਾ ਉਹ ਮਰੇ ਨਾ ਠਾਗੇ ਜਾਏ। ਨਾ ਉਹ ਮਰਦੇ ਹਨ ਤੇ ਨਾ ਠੱਗੇ ਜਾਂਦੇ ਹਨ। ਜਿਨ ਕੇ ਰਾਮ ਵਸੈ ਮਨ ਮਾਹਿ। ਜਿਨ੍ਹਾਂ ਦੇ ਮਨ ਵਿੱਚ ਪਰਮਾਤਮਾ ਵਸਦਾ ਹੈ। ਤਿੱਥੇ ਭਗਤ ਵਸੇ ਕੈ ਲੋਅ। ਉੱਥੇ ਕਈ ਭਵਨਾਂ ਦੇ ਭਗਤ ਵਸਦੇ ਹਨ।
ਕਰੇ ਅਨੰਦ ਸੱਚਾ ਮਨ ਸੋਇ। ਉਹ ਮਨ ਵਿੱਚ ਸੱਚਾ ਆਨੰਦ ਕਰਦੇ ਹਨ। ਸੱਚ ਖੰਡ ਵਸੈ ਨਿਰੰਕਾਰ। ਸੱਚਖੰਡ ਵਿੱਚ ਪਰਮਾਤਮਾ ਵਸਦਾ ਹੈ। ਕਰ ਕਰ ਵੇਖੇ ਨਦਰ ਨਿਹਾਲ। ਜੋ ਕਿਰਪਾ ਦ੍ਰਿਸ਼ਟੀ ਕਰ ਕਰ ਕੇ ਦੇਖਦਾ ਹੈ। ਤਿੱਥੇ ਖੰਡ ਮੰਡਲ ਬ੍ਰਹਮੰਡ। ਉੱਥੇ ਖੰਡ ਮੰਡਲ ਤੇ ਬ੍ਰਹਮੰਡ ਹਨ। ਜੇ ਕੋ ਕਥੇ ਤਾ ਅੰਤ ਨ ਅੰਤ। ਜੇ ਕੋਈ ਕਥਨ ਕਰੇ ਤਾਂ ਉਹਨਾਂ ਦਾ ਅੰਤ ਨਹੀਂ ਆਉਂਦਾ। ਤਿੱਥੇ ਲੋ ਲੋ ਆਕਾਰ। ਉੱਥੇ ਲੋਕਾਂ ਲੋਕਾਂ ਦੇ ਰੂਪ ਸਰੂਪ ਹਨ। ਜਿਵ ਜਿਵ ਹੁਕਮ ਤਿਵੈ ਤਿਵ ਕਾਰ। ਜੈਸੇ ਜੈਸੇ ਹੁਕਮ ਹੁੰਦਾ ਹੈ, ਉਸੇ ਤਰ੍ਹਾਂ ਹੀ ਕਾਰ ਹੁੰਦੀ ਹੈ। ਵੇਖੇ ਵਿਗਸੈ ਕਰ ਵਿਚਾਰ। ਵਿਚਾਰ ਕਰਕੇ ਵੇਖਦਾ ਤੇ ਪ੍ਰਸੰਨ ਹੁੰਦਾ ਹੈ। ਨਾਨਕ ਕਥਨਾ ਕਰੜਾ ਸਾਰ। ਉਸ ਦਾ ਅਸਲ ਕਥਨ ਕਰਨਾ ਕਠਨ ਹੈ। ਜਤ ਪਹਾਰਾ ਧੀਰਜ ਸੁਨਿਆਰ। ਜੱਤ ਦੀ ਭੱਠੀ ਤੇ ਧੀਰਜ ਦਾ ਸੁਨਿਆਰਾ। ਅਹਰਨ ਮਤ ਵੇਦ ਹਥਿਆਰ। ਬੁੱਧੀ ਦੀ ਅਹਰਨ, ਗਿਆਨ ਦਾ ਹਥੌੜਾ। ਭਉ ਖੱਲਾ ਅਗਨ ਤਪਤਾਉ। ਈਸ਼ਵਰ ਦੇ ਭੈ ਦੀ ਧੌਂਕਣੀ, ਤਪਾਂ ਦਾ ਤੌਣਾ ਅਗਨੀ। ਭਾਂਡਾ ਪਾਉ ਅੰਮ੍ਰਿਤ ਤਿਤ ਢਾਲ। ਪ੍ਰੇਮ ਦੀ ਕੁਠਾਲੀ ਵਿੱਚ ਨਾਮ ਅੰਮ੍ਰਿਤ ਨੂੰ ਪਾ ਕਰਕੇ। ਘੜੀਏ ਸ਼ਬਦ ਸੱਚੀ ਟਕਸਾਲ। ਸੱਚੀ ਟਕਸਾਲ ਦਾ ਸ਼ਬਦ ਘੜੀਦਾ ਹੈ। ਜਿਨ ਕੋ ਨਦਰ ਕਰਮ ਤਿਨ ਕਾਰ। ਜਿਨ੍ਹਾਂ ਉੱਤੇ ਕਿਰਪਾ ਦ੍ਰਿਸ਼ਟੀ ਹੋਵੇ, ਉਹ ਉਹਨਾਂ ਦੀ ਕਾਰ ਹੈ। ਨਾਨਕ ਨਦਰੀ ਨਦਰ ਨਿਹਾਲ। ਪ੍ਰਭੂ ਦੀ ਕਿਰਪਾ ਦ੍ਰਿਸ਼ਟੀ ਨਾਲ ਨਿਹਾਲ ਹੋਈਦਾ ਹੈ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਵਨ ਗੁਰੂ ਤੇ ਪਾਣੀ ਪਿਤਾ ਹੈ, ਧਰਤੀ ਵੱਡੀ ਮਾਤਾ ਹੈ। ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਦਿਨ ਤੇ ਰਾਤ ਦੋਵੇਂ ਖਿਡਾਵੀ ਤੇ ਖਿਡਾਵਾ ਹਨ, ਜਿਨ੍ਹਾਂ ਨਾਲ ਸਾਰਾ ਸੰਸਾਰ ਖੇਡ ਰਿਹਾ ਹੈ। ਚੰਗਿਆਈਆਂ ਬੁਰਿਆਈਆਂ ਵਾਜੇ ਧਰਮ ਹਦੂਰ। ਜੀਵਾਂ ਦੀਆਂ ਨੇਕੀਆਂ ਤੇ ਬਦੀਆਂ ਧਰਮਰਾਜ ਦੀ ਹਜ਼ੂਰੀ ਵਿੱਚ ਪੜ੍ਹਦੇ ਹਨ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਆਪੋ ਆਪਣੇ ਕੀਤੇ ਕਰਮਾਂ ਅਨੁਸਾਰ ਕੋਈ ਨੇੜੇ ਤੇ ਕੋਈ ਦੂਰ ਹੁੰਦਾ ਹੈ। ਜਿਨੀ ਨਾਮ ਧਿਆਇਆ ਗਏ ਮਸਕਤਿ ਘਾਲ। ਜਿਨ੍ਹਾਂ ਨੇ ਨਾਮ ਨੂੰ ਸਿਮਰਿਆ ਹੈ, ਉਹ ਕਮਾਈ ਸਫਲੀ ਕਰ ਗਏ ਹਨ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਉਹਨਾਂ ਦੇ ਮੁਖ ਉਜਲੇ ਹਨ, ਉਹਨਾਂ ਨਾਲ ਹੋਰ ਬੇਅੰਤ ਸ੍ਰਿਸ਼ਟੀ ਮੁਕਤ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।